ਮੁਰਦਾਬਾਦ, ਮੁਰਦਾਬਾਦ। ਫੰਡ ਖਾਣੀ ਯੂਨੀਅਨ ਮੁਰਦਾਬਾਦ। ਲੋਟੂ ਯੂਨੀਅਨ ਮੁਰਦਾਬਾਦ। ਲੋਟੂ ਯੂਨੀਅਨ ਮੁਰਦਾਬਾਦ। ਫੰਡ ਖਾਣੀ ਯੂਨੀਅਨ ਮੁਰਦਾਬਾਦ। ਲੋਟੂ ਯੂਨੀਅਨ ਮੁਰਦਾਬਾਦ। ਫੰਡ ਖਾਣੀ ਯੂਨੀਅਨ ਮੁਰਦਾਬਾਦ। ਦੂਸਰੇ ਪਿੰਡਾਂ ਦਾ ਚੋਰ ਮੁਰਦਾਬਾਦ। ਫੰਡ ਖਾਣੀ ਯੂਨੀਅਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਫੰਡ ਖਾਣੀ ਉਗਰਾਹਾਂ ਮੁਰਦਾਬਾਦ। ਬੇਈਮਾਨ ਉਗਰਾਹਾਂ ਮੁਰਦਾਬਾਦ। ਉਗਰਾਹਾਂ ਯੂਨੀਅਨ ਮੁਰਦਾਬਾਦ। ਜੋਗਿੰਦਰ ਉਗਰਾਹਾਂ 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 ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੋਗਿੰਦਰ ਉਗਰਾਹਾਂ ਮੁਰਦਾਬਾਦ। ਜੋਗਿੰਦਰ ਉਗਰਾਹਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੋਗਿੰਦਰ ਉਗਰਾਹਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੋਗਿੰਦਰ ਉਗਰਾਹਾਂ ਮੁਰਦਾਬਾਦ, ਮੁਰਦਾਬਾਦ। ਉਹ ਤੁਹਾਡਾ ਪਿਓ ਭੱਜ ਕਿਉਂ ਗਿਆ? ਤੁਹਾਡਾ ਪਿਓ ਆ ਗਿਆ ਸੀ। ਉਹ ਅਸੀਂ ਆ ਗਏ ਸੀ। ਖੜਦੇ, ਉਹ ਖੜਦੇ ਫਿਰ। ਉਹ ਭੱਜ ਕਿਉਂ ਗਿਆ? ਉਹ ਭੱਜ ਕਿਉਂ ਗਿਆ? ਮੁਰਦਾਬਾਦ। ਆਹ ਦੇਖੋ, ਕੋਈ ਇਹਨਾਂ ਦਾ ਚਲਾਨ ਕੱਟਿਆ ਕਰੋ, ਇਹਨਾਂ ਦਾ ਚਲਾਨ ਕੱਟਿਆ ਕਰੋ। ਗੱਲ ਸੁਣੋ, ਸਾਡੇ ਹੈਲਮਟ ਵੀ ਨਹੀਂ ਆਹ, ਨਾ ਨੰਬਰ ਹੈਗਾ ਇਹਦੀ ਫੋਟੋ ਖਿੱਚੋ। ਆ ਇਹਦਾ ਚਲਾਨ, ਇਹਨਾਂ ਦਾ ਚਲਾਨ ਕੱਟਿਆ ਕਰੋ, ਇਹਨਾਂ ਦਾ ਚਲਾਨ ਕੱਟਿਆ ਕਰੋ। ਫੋਟੋ ਕਰ, ਫੋਟੋ ਕਰ, ਫੋਟੋ ਕਰ, ਫੋਟੋ ਖਿੱਚੋ, ਫੋਟੋ ਖਿੱਚੋ।
ਅੰਦਰ ਪਾਸੇ ਹਟੀ ਓਏ।
ਓਏ ਆਹ ਦੇਖੋ, ਕੋਈ ਨੰਬਰ ਨਹੀਂ। ਆਹ ਦੇਖੋ, ਆਹ ਪੱਤਰ ਖਾਓ, ਉਰੇ ਆਓ, ਪੱਤਰ ਖਾਓ। ਆਹ ਦੇਖੋ, ਆਹ ਦੇਖੋ, ਆਹ ਦੇਖੋ, ਕੋਈ ਨੰਬਰ ਨਹੀਂ, ਕੋਈ ਨੰਬਰ ਨਹੀਂ। ਉਗਰਾਹਾਂ ਭੱਜਿਆ ਕਿਉਂ? ਅਸੀਂ ਆ ਗਏ ਸੀ 200 ਮਾਪੇ, ਜਵਾਬ ਦੇਣ ਤੋਂ ਡਰਦਾ ਭੱਜਿਆ। ਆਹ ਬਿਨਾਂ ਨੰਬਰ ਵਾਲੀਆਂ ਗੱਡੀਆਂ, ਆਹ ਬਿਨਾਂ ਨੰਬਰ ਵਾਲੀਆਂ।
ਇੰਨਾ ਵਾਰੀ
ਗੁੰਡਿਓ, ਤੁਹਾਡੇ ਸ਼ਰਮ ਲਾਈ ਹੈ, ਤੁਹਾਡੇ ਜਵਾਕ ਨੇ।
ਫੜੋ ਫੜੋ ਇਹਨੂੰ, ਕੀ ਗੱਲ ਕਰੋ।
ਉਹ ਤੁਹਾਡੇ ਜਵਾਕ ਨੇ, ਉਹ ਤੁਹਾਡੇ ਜਵਾਕ ਨੇ ਨਾ, ਤੁਹਾਡੀ ਸ਼ਰਮ ਲਾਈ ਹੈ। ਪਾ ਕੇ ਚਿੱਟੀਆਂ ਦਾੜ੍ਹੀਆਂ ਤੁਹਾਡੀਆਂ, ਇਹਨਾਂ ਨੂੰ ਮੁੰਨ ਦਿਓ। ਤੁਹਾਨੂੰ ਸ਼ਰਮ ਲਾਈ ਹੈ ਤੁਹਾਡੀ, ਤੁਸੀਂ ਸ਼ਰਮ ਮੰਨੋ। ਤੁਹਾਡੇ ਜਵਾਕ ਨਹੀਂ ਹਨਾ, ਤੁਹਾਡੇ ਜਵਾਕ ਨਹੀਂ ਹਨ। ਤੁਹਾਡੀਆਂ ਧੀਆਂ ਨੂੰ ਗਾਲਾਂ ਕੱਢੇ ਕੋਈ, ਸਾਡੀਆਂ ਧੀਆਂ ਭੈਣਾਂ ਨੂੰ ਗਾਲਾਂ ਕੱਢਦੇ। ਤੁਹਾਡੇ ਪ੍ਰਧਾਨ ਨੂੰ ਸ਼ਰਮ ਨਹੀਂ। ਓਏ ਸ਼ਰਮ ਮੰਨੋ, ਚਿੱਟੀਆਂ ਦਾੜ੍ਹੀਆਂ ਰੱਖ ਕੇ।
ਬਸ ਬਸ, ਬਹੁਤ ਬਹੁਤ ਹੋ ਗਈ।
ਉਹ ਤੁਹਾਡੇ ਧੀਆਂ ਭੈਣਾਂ ਹੈ ਨਹੀਂ, ਤੁਹਾਡੇ ਧੀਆਂ ਭੈਣਾਂ ਹੈ ਨਹੀਂ, ਤੁਹਾਡੇ ਜਵਾਕ ਹੈ ਨਹੀਂ। ਬੰਦ ਕਰਾਉਣਾ ਹੈ, ਤੁਹਾਡੇ ਜਵਾਕ ਹੈ ਨਹੀਂ।
ਜਵਾਕਾਂ ਦੇ ਜਵਾਕ ਨਹੀਂ ਪੜ੍ਹਦੇ ਇੱਥੇ।
ਓਏ ਤੁਸੀਂ ਝੂਠ ਖਾ ਰਹੇ ਹੋ।
ਉੱਠ ਕੇ ਤੁਰ ਪੈ।
ਤੁਹਾਡਾ ਪ੍ਰਧਾਨ ਤੁਹਾਨੂੰ ਲਾਹਨਤ ਹੈ।
ਜਾਂਦੇ ਹੋ। ਮੁਰਦਾਬਾਦ, ਮੁਰਦਾਬਾਦ। ਉਹ ਝੂਠ ਖਾਣੇ ਤੁਸੀਂ ਹੋ। ਲਾ ਲਓ ਮੂਹਰੇ, ਲਾ ਲਓ ਮੂਹਰੇ।
ਮੰਨ ਲਓ ਮਾੜੀ ਮੋਟੀ।
ਹੁਣ ਜਾ। ਤੁਹਾਡਾ ਪ੍ਰਧਾਨ ਝੂਠ ਖਾਣੇ ਕਹਿੰਦਾ, ਝੂਠ ਖਾਣੇ ਤੁਸੀਂ ਹੋ। ਮੁਰਕੀ ਤੇ ਕਿੰਨੇ ਮਿਲੇ ਆ? ਕਿੰਨੇ ਖਾਣੇ ਹੋ?
ਗਰੀਬ ਜਵਾਕਾਂ
ਦਾ ਸਕੂਲ ਲਾ ਮਾੜਾ ਹੋ ਗਿਆ ਤੁਹਾਡਾ ਦੱਲਾ
ਜਾਂਦੇ ਰਹੇ।
ਉਹ ਦੱਲਾ।
ਮਾੜਾ ਕਿ ਤੁਸੀਂ ਉਹਨਾਂ ਕੇ ਦੇਖਿਆ।
ਆ ਦੇਖੋ, ਆਹ ਉਗਰਾਹਾਂ ਦੇ ਗੁੰਡੇ, ਆਹ ਉਗਰਾਹਾਂ ਦੇ ਗੁੰਡੇ ਦੇਖ ਲਓ, ਆਹ ਉਗਰਾਹਾਂ। ਮੁਰਦਾਬਾਦ, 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 ਮੁਰਦਾਬਾਦ। ਲੋਟੂ ਯੂਨੀਅਨ ਮੁਰਦਾਬਾਦ, ਮੁਰਦਾਬਾਦ, ਮੁਰਦਾ। ਮਾਰ ਵਿੱਚ ਵਿੱਚ ਮਾਰ। ਉਹ ਤੁਹਾਡੀ ਦਾੜ੍ਹੀਆਂ ਚਿੱਟੀਆਂ, ਉਹ ਤੁਹਾਡੀ ਸ਼ਰਮ ਲੈ ਜਾਓ। ਉਹ ਤੁਹਾਨੂੰ ਸ਼ਰਮ ਹੈ? ਸ਼ਰਮ ਹੈ ਤੁਹਾਨੂੰ? ਉਹ ਤੁਹਾਡੀ ਲਾਹਨਤ, ਉਹ ਚੋਰੋ, ਉਹ ਤੁਹਾਨੂੰ ਸ਼ਰਮ ਹੈ? ਆ ਮਨਾ ਦਿਓ, ਮਨਾ ਦਿਓ, ਆ ਮੁੰਨ ਦਿਓ, ਆ ਸ਼ੇਵ ਕਰ ਦਿਓ ਭੈਣ। ਉਹ ਭੱਜ ਗਿਆ ਉਹ ਬੰਦ। ਤੁਹਾਡੇ ਧੀ ਭੈਣ ਹੈ ਨਹੀਂ? ਕੁੜੀ ਹੈਗੀ ਆ ਤੁਹਾਡੀ ਭੈਣ? ਉਹ ਤੇਰੇ ਧੀ ਹੈ ਨਹੀਂ ਓਏ? ਮੁੰਨ ਦੇ ਮੁੰਨ, ਦਾੜ੍ਹੀ ਮੁੰਨ ਲਓ, ਮੁੰਨ ਲਓ ਦਾੜ੍ਹੀ। ਉਹ ਦੱਲਿਓ। ਹਾਏ, ਆ ਜਾਂਦੇ ਆ ਡਰਪੋਕ ਆ। ਹਾਏ, ਲਾਨ ਤੁਹਾਡੀ ਦੀ। ਮੈਂ ਖੜ ਜਾ। ਹਟ। ਇੱਥੋਂ ਮੁੜ ਕੇ ਬਾਹਰਲਾ ਕੋਈ ਦੇਖ ਲੈ, ਯੂਨੀਅਨ ਦਾ ਡਾਂਗ ਫੇਰਾਂਗੇ। ਮੁਰਦਾਬਾਦ। ਚਲੋ ਬਈ ਚਲੋ, ਚਲੋ ਸਕੂਲ ਚਲੋ, ਸਕੂਲ ਚ, ਸਕੂਲ ਚ ਆ ਜਾਓ। ਚਲੋ ਸਕੂਲ ਚ
ਸਾਰਿਆਂ ਨੂੰ ਲਿਆਓ।
ਆ ਜਾ ਬਈ ਗਿਆ। ਮੁਰਦਾਬਾਦ, ਮੁਰਦਾਬਾਦ। ਉਗਰਾਹਾਂ ਯੂਨੀਅਨ ਮੁਰਦਾਬਾਦ।
ਸਕੂਲ ਨੂੰ ਜਿੰਦਾ ਲਾਉਣ ਵਾਲੇ ਮੁਰਦਾਬਾਦ।
ਫੰਡ ਖਾ ਕੇ ਯੂਨੀਅਨ ਨੂੰ ਮੁੱਦਾ ਲਾਉਣ ਵਾਲਾ
ਮੁਰਦਾਬਾਦ।
ਇੱਕ ਮਿੰਟ, ਇੱਕ।
ਕਿਸਾਨ ਯੂਨੀਅਨ
ਮੁਰਦਾਬਾਦ, ਕਿਸਾਨ ਯੂਨੀਅਨ ਮੁਰਦਾਬਾਦ। ਬਾਈ, ਉਗਰਾਹਾਂ ਯੂਨੀਅਨ ਸਕੂਲ ਨੂੰ ਜਿੰਦਾ ਲਵਾ ਰਹੀ ਹੈ। ਸਕੂਲ ਨੂੰ ਉਗਰਾਹਾਂ ਖੁਦ ਫੰਡ ਖਾਂਦੇ ਆ, ਮਾਪਿਆਂ ਨੂੰ ਚਾਵਲ ਖਾਣੇ, ਜੂਠੇ ਕੁੱਤੇ ਬੋਲਦੇ ਆ ਯੂਨੀਅਨ ਵਾਲੇ ਸਪੀਕਰਾਂ 'ਚ। ਆਹ ਸਕੂਲ ਨੂੰ ਜਿੰਦਾ ਲਵਾ ਰਿਹਾ ਉਗਰਾਹਾਂ ਯੂਨੀਅਨ। ਯੂਨੀਅਨ ਬਾਹਰੋਂ ਇਕੱਠੀ ਹੋ ਕੇ ਆਉਂਦੀ ਹੈ। ਜੇ ਸਕੂਲ ਨੂੰ ਜਿੰਦਾ ਲਵਾਉਣ ਤੇ ਤੁਲੀ ਹੈ, ਜੇ ਕੋਈ ਗਲਤ ਹੋ ਰਿਹਾ ਤਾਂ ਕੋਰਟ ਜਾਣ। ਪ੍ਰਾਈਵੇਟ ਸਕੂਲਾਂ ਤੋਂ ਫੰਡ
ਬੱਚਿਆਂ ਦੇ ਮਾਪੇ ਆ ਬਾਈ, ਸਾਡੇ ਬੱਚਿਆਂ ਦੇ ਸਕੂਲ ਪੜ੍ਹਾਈ ਸ਼ੁਰੂ ਹੋ ਗਈ, ਰਿਜ਼ਲਟ ਪੈਂਦਾ ਪਿਆ, ਇਹ ਜਿੰਦਾ ਲਾ ਕੇ ਬੈਠੇ ਹੋਏ ਆ।
ਕੋਈ ਮੁਰਦਾਬਾਦ, ਮੁਰਦਾਬਾਦ। ਬੱਚਿਆਂ ਦਾ ਹੱਕ ਖਾਣ ਵਾਲੇ ਟੀਚਰ ਮੁਰਦਾਬਾਦ।
ਬੱਚਿਆਂ ਦੇ ਹੱਕ ਖਾਣ ਵਾਲੇ ਮੁਰਦਾਬਾਦ।
ਬੱਚਿਆਂ ਦੀ ਪੜ੍ਹਾਈ ਬਰਬਾਦ ਕਰਨ ਵਾਲੇ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਟੂ ਯੂਨੀਅਨ ਮੁਰਦਾਬਾਦ।
ਮੁਰਦਾਬਾਦ।
ਜੋਗਿੰਦਰ ਉਗਰਾਹਾਂ ਮੁਰਦਾਬਾਦ। ਮਾਪਿਆਂ ਨੂੰ ਜਵਾਬ ਨਾ ਦੇਣ ਵਾਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆ ਜਾਓ, ਜਵਾਬ ਤਾਂ ਲਵਾਂਗੇ ਇਹਨਾਂ ਤੋਂ। ਨਾ।
ਇੱਕ ਮਿੰਟ, ਬੋਲਿਓ ਨਾ, ਬੋਲਿਓ ਨਾ। ਗੱਲ ਹੀ ਕਰਾਂਗੇ, ਗੱਲ ਹੀ ਕਰਾਂਗੇ, ਦੋ ਜਣੇ ਕੁਝ ਨਹੀਂ ਕਹਿਣਾ।
ਅੱਛਾ, ਸਵਾਲ ਕਰ, ਅੱਛਾ, ਸਵਾਲ ਕਰਾਂਗੇ, ਸਵਾਲ ਕਰਾਂਗੇ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ।
ਆ ਜਾ, ਇੱਕ ਮਿੰਟ ਰੁਕ ਜਾਓ।
ਬਾਈ, ਕਿਹੜਾ ਪਿੰਡ ਹੈ? ਕਿਹੜਾ ਪਿੰਡ ਹੈ ਬਾਈ?
ਬਾਬਾ ਜੀ, ਕਿਵੇਂ ਕੀ ਰੌਲਾ ਸੀ ਤੇ ਕਾਹਦੇ ਵਾਸਤੇ ਆਏ ਸੀ?
ਕਿਵੇਂ ਆਏ ਸੀ ਇੱਥੇ? ਕਿਹਦਾ ਨਾਂ?
ਕੀ ਰੌਲਾ ਕੀ ਹੈ ਬਾਬਾ ਜੀ ਇੱਥੇ?
ਫਿਰ ਬਾਬਾ ਜੀ, ਕਾਰਨ ਕੀ ਹੈ? ਤੁਹਾਨੂੰ ਪਤਾ ਹੀ ਨਹੀਂ।
ਇੱਕ ਮਿੰਟ, ਇੱਕ ਮਿੰਟ ਬਾਬਾ ਜੀ, ਦੇਖੋ, ਤੁਹਾਨੂੰ ਮੈਂ ਦੱਸਦਾ।
ਬਸ ਤੁਸੀਂ ਕਹੋ, ਬੁਲਾਓ ਪ੍ਰਧਾਨ ਨੂੰ। ਕਿਹੜਾ? ਬੰਦ ਕਰ ਲਓ, ਕੱਢੋ ਪ੍ਰਧਾਨ ਨੂੰ ਬਾਹਰ। ਹਾਂਜੀ, ਪ੍ਰਧਾਨ ਸਾਹਿਬ ਕੌਣ ਹੈ? ਪ੍ਰਧਾਨ ਸਾਹਿਬ ਕੌਣ ਹੈ?
ਇੱਕ ਬੰਦੇ ਨਾਲ ਗੱਲ ਕਰਨੀ, ਤੁਹਾਡਾ ਕੌਣ ਹੈ ਜੀ? ਇੱਕ ਬੰਦਾ ਜੋ ਕੋਈ ਨਹੀਂ ਤੁਹਾਡੇ ਜੋ ਕੋਈ ਵੀ।
ਪ੍ਰਧਾਨ ਕੌਣ ਹੈ? ਕਿਹੜਾ ਬੰਦਾ?
ਤੇ ਅੱਜ ਕੀ ਕਰਨ ਆਏ ਸੀ ਜੀ? ਕੀ ਰੀਜ਼ਨ ਸੀ ਇੱਥੇ ਜੀ? ਕਾਹਦੇ ਲਈ ਆਏ ਸੀ ਜੀ?
ਕਿਸੇ ਗੱਲ ਦਾ ਪਤਾ ਕਿਉਂ ਆਏ ਇੱਥੇ? ਕੀ ਰੌਲਾ ਇੱਥੇ? ਕੀ ਰੌਲਾ ਹੈ? ਕੀ ਰੌਲਾ ਹੈ?
ਕੀ ਰੌਲਾ ਕੀ ਹੈ? ਸਕੂਲ ਦਾ ਰੌਲਾ ਦੱਸੋ, ਕੀ ਰੌਲਾ?
ਕੀ ਮੈਨੇਜਮੈਂਟ ਦਾ ਕੀ ਰੌਲਾ ਹੈ?
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਬਾਬਾ, ਗੱਲ ਸੁਣ ਲਓ, ਆਪਾਂ ਆਏ ਪਏ 2.5 ਮਹੀਨੇ ਹੋ ਗਏ ਸਿੱਧੇ ਕੋਠੇ ਵਾਲੀ ਗਲੀ। ਚੁੱਪ ਕਰ ਇੱਕ ਮਿੰਟ, ਇੱਕ ਮਿੰਟ, ਚੁੱਪ ਕਰ ਭਾਈ।
ਚੁੱਪ ਹੋਏ, ਚੁੱਪ।
ਮੈਂ ਓਏ ਕੋਈ ਬੋਲਿਆ ਨਾ, ਚੁੱਪ ਕਰ ਜਾਓ ਇੱਕ ਮਿੰਟ।
ਭਾਈ ਚੁੱਪ, ਭਾਈ ਚੁੱਪ ਕਰ ਜਾਓ। ਸਾਡੇ ਪਿੰਡ ਦਾ ਵਿੱਚ ਸਕੂਲ ਹੈ, ਰੌਲਾ ਕੀ ਆ? ਜਾਂ ਤਾਂ ਸਾਨੂੰ ਮਾਪਿਆਂ ਨੂੰ ਪੁੱਛੋ।
ਕੋਈ ਵੀ
ਭਾਈ ਚੁੱਪ ਕਰ ਜਾਓ, ਭਾਈ ਚੁੱਪ ਕਰ ਜਾਓ ਯਾਰ।
ਇੱਕ ਮਿੰਟ, ਉਹ ਚੁੱਪ, ਚੁੱਪ, ਇੱਕ ਮਿੰਟ।
ਚੁੱਪ ਕਰ।
ਹਰਪਾਲ, ਹਰਪਾਲ, ਉਹ ਚੁੱਪ ਕਰ ਇੱਕ ਮਿੰਟ।
ਓ ਭਾਈ ਚੁੱਪ ਕਰ ਜਾਓ, ਚੁੱਪ ਕਰ।
ਬਾਬਾ ਜੀ ਦੇਖੋ, 2.5 ਮਹੀਨੇ ਹੋ ਗਏ ਧਰਨਾ ਚੱਲਦੇ ਨੂੰ ਸਾਨੂੰ ਵੀ ਪਤਾ।
ਭਾਈ, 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 ਭਾਈ।
ਇੱਥੇ ਕਹੀ ਜਾਂਦੇ ਆ, ਆਹ ਬਾਪੇ ਵਾਲੇ, ਅਸੀਂ ਬੱਚਿਆਂ ਵਾਲੇ ਸਾਰੇ ਆ, ਬੱਚਿਆਂ ਵਾਲਾ ਉੱਥੇ ਕੋਈ ਨਹੀਂ, ਠੀਕ ਆ। ਅਸੀਂ ਡੀਸੀ ਦਫ਼ਤਰ ਤੋਂ ਆਏ, 600 ਬੰਦਾ ਹੁਣ ਮੰਗ ਪੱਤਰ ਦੇ ਕੇ। ਇੱਥੇ 15 ਟੀਚਰ ਨਾਨ ਐਲੀਜੀਬਲ ਆ। ਭਲਾ ਤੁਸੀਂ ਐਂ ਦੱਸੋ, 12ਵੀਂ ਪਾਸ ਬੰਦਾ ਤੁਹਾਡੇ ਜਵਾਕਾਂ ਨੂੰ ਪੜਾਊਗਾ ਤੇ ਆਪ ਅਸੀਂ ਬੀਏ ਆ, ਮੰਨੂ ਕੋਈ? ਉਹਨਾਂ ਦਾ ਰੌਲਾ ਸਾਰਾ, ਕੋਈ ਬੱਚਿਆਂ ਦਾ ਕੋਈ ਪ੍ਰੋਬਲਮ ਨਹੀਂ। 3 ਸਾਲ ਤੋਂ ਕਿਤਾਬਾਂ ਵਰਦੀਆਂ ਜਮਾ ਨਹੀਂ ਮਿਲੀ, ਅਸੀਂ ਮੰਨਦੇ ਹਾਂ, ਪਰ ਇਹੀ ਟੀਚਰ 8 ਸਾਲ ਤੋਂ ਪਹਿਲਾਂ ਅੰਦਰ ਸੀ, ਅੱਜ ਇਹਨਾਂ ਦੇ ਕਿਉਂ ਜ਼ਿਆਦਾ ਆਈਆਂ?
ਬਾਕੀ ਬਾਈ ਅੱਜ ਸੋ ਯੂਨੀਅਨ ਤੁਸੀਂ ਵੀ ਹੋ, ਅਸੀਂ ਵੀ ਯੂਨੀਅਨ ਹਮਾਇਤੀ ਹਾਂ।
ਅਸੀਂ ਵੀ ਯੂਨੀਅਨ ਦਾ ਮੈਂ ਫੰਡ ਦਿੰਦੇ ਆ।
ਸੁਣੋ, ਜ਼ਮੀਨ ਤੁਹਾਡਾ ਪ੍ਰਧਾਨ ਆ, ਕਿਤੇ ਤਾਂ ਕਹਿੰਦਾ ਕੁੱਤੇ ਮਾਪੇ ਆ। ਆ ਕੱਲ ਉਹਨੇ ਗੁਰਦੁਆਰੇ ਚੋਂ ਕਿਹਾ ਇਹ ਜੂਠ ਖਾਣੇ, ਸੁਣੋ, ਜੂਠ ਖਾਣੇ ਮਾਪੇ,
ਸਾਡੇ ਕੋਲ ਰਿਕਾਰਡਿੰਗ ਆ, ਝੂਠ ਖਾਣੇ ਮਾਪੇ ਕਿਹਾ ਸਾਨੂੰ।
ਰਿਕਾਰਡਿੰਗ ਸੁਣਾਈ ਹੈ, ਤੁਸੀਂ ਕਿਉਂ ਨਹੀਂ ਬੋਲਦੇ? ਬੋਲੋ, ਪੁੱਛੋ।
ਬੰਦੇ ਕਿੰਨੇ ਨੂੰ ਪਿੰਡ ਦੇ?
ਤੁਸੀਂ ਸਾਡੇ ਮਹਿਮਾਨ, ਸੁਣੋ, ਤੁਸੀਂ ਸਾਡੇ ਮਹਿਮਾਨ ਹੋ, ਚਾਹ ਪੀਣੀ ਹੈ ਦੱਸੋ, ਬਹਾਉਣੇ ਆ ਸ਼ਾਮੇ, ਤੁਹਾਡੀ ਕੋਈ ਇਨਸਲਟ ਨਹੀਂ ਕਰਦੇ, ਤੁਸੀਂ ਸਾਡੇ ਮਾਂ ਪਿਓ ਦੇ ਸਮਾਨ ਹੋ।
ਤੁਹਾਨੂੰ ਗੱਲ ਸਵਾਲ ਕਰੋ।
ਪਰ ਪੁੱਛੋ, ਅੱਜ ਪੁੱਛੋ ਸਾਨੂੰ। ਸੁਣੋ, ਆਹ ਮੁੰਡੇ ਦਾ ਨਾਂ ਭਿੰਦਰ ਹੈ, ਮੇਰਾ ਨਾਮ ਹਰਪਾਲ ਹੈ, ਕਦੋਂ ਮਰਜ਼ੀ ਸੱਦ ਲਓ, ਤੁਹਾਡੇ ਪਿੰਡ ਆਵਾਂਗੇ, ਤੁਹਾਨੂੰ ਕੱਲੀ ਕੱਲੀ ਕਲੀਅਰ ਕਰਾਂਗੇ। ਪਰ ਵੀ ਬਣ ਕੇ ਹੱਥ ਬੰਨੇ ਆ, ਬਾਲ ਬੱਚੇ ਵਾਲੇ ਹੋ, ਐ ਨਾ ਕਰੋ।
ਪਰ ਗੱਲ
ਮੰਨ ਗਏ, ਉਹ ਤਾਂ ਮੰਨ ਗਏ, ਉਹ ਤਾਂ ਕਹਿੰਦੇ ਸੱਦਾਂਗੇ ਤੁਹਾਨੂੰ, ਉਹ ਤਾਂ ਮੰਨ ਗਏ। ਦੇਖੋ ਭੁੱਲਰ ਸਾਹਿਬ, ਅਸੀਂ ਇਹਨਾਂ ਨੂੰ ਆ ਕੇ ਸਵਾਲ ਕਰਨਾ ਸੀ, ਅਸੀਂ ਸਵਾਲ ਕਰਨਾ ਸੀ, ਕੁਝ ਸਾਡੇ ਕੋਲ ਫੈਕਟ ਸੀਗੇ, ਪਰ ਭੱਜਣ ਦੀ ਕੀ ਲੋੜ ਸੀ ਸਪੀਚ ਵਿਚਾਲੇ ਛੱਡ ਕੇ? ਸਾਡਾ ਬੰਦਾ ਇੱਥੇ ਸੀ, ਜਦੋਂ ਪ੍ਰਸ਼ਾਸਨ ਨੂੰ ਪਤਾ ਲੱਗ ਗਿਆ ਕਿ ਮਾਪੇ ਆ ਰਹੇ ਆ, ਉਹ ਵਿੱਚੋਂ ਭੱਜ ਗਿਆ ਉਗਰਾਹਾਂ। ਸਾਨੂੰ ਪਤਾ ਇਹ ਫੰਡ ਖਾਂਦੇ ਆ ਪ੍ਰਾਈਵੇਟ ਸਕੂਲਾਂ ਤੋਂ, ਪ੍ਰਾਈਵੇਟ ਸਕੂਲਾਂ ਫੰਡ ਖਾਂਦੇ ਆ, ਡੰਕੇ ਦੀ ਚੋਟ ਤੇ ਖਾਂਦੇ ਆ, ਫਿਰ ਡਰਨ ਦੀ ਕੀ ਲੋੜ ਸੀ ਇਹਨੂੰ? ਅੱਛਾ, ਗਰੁੱਪਾਂ 'ਚ ਪਾਇਆ ਇਹਨਾਂ ਨੇ, ਕਹਿੰਦੇ ਡੀਸੀ ਕੋਲ ਕੋਈ ਕੰਮ ਨਹੀਂ, 600 ਮਾਪੇ ਗਏ ਆ ਉੱਥੇ, ਤੜਕੇ ਤੁਹਾਨੂੰ ਡੀਸੀ ਸਾਹਿਬ ਤੋਂ ਰਿਪੋਰਟ ਮਿਲ।
ਉਹੀ ਜਿਨ੍ਹਾਂ ਨੂੰ ਇਹਨਾਂ ਨੇ ਝੂਠ ਖਾਣੇ ਕਿਹਾ।
ਸਾਨੂੰ ਝੂਠ ਖਾਣੇ ਕਹਿੰਦੇ ਆ ਇਹ। ਅਸੀਂ ਕਿਸਾਨ ਯੂਨੀਅਨ ਦੇ ਖਿਲਾਫ ਨਹੀਂ, ਪਰ ਇਹ ਜਿਹੜੇ ਯੂਨੀਅਨ ਦੀ ਆੜ 'ਚ ਗੁੰਡੇ ਬੈਠੇ ਆ।